ਸਾਡੀ ਇਸ ਵੀਡੀਓ ਦੇ ਨਾਲ ਜੁੜੇ ਸਾਡੇ ਸਾਰੇ ਹੀ ਦਿਵਿਆਂਗ ਭੈਣ ਭਰਾ, ਸਾਡੀਆਂ ਮਾਤਾਵਾਂ, ਭੈਣਾਂ, ਬਜ਼ੁਰਗ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅਕਤੂਬਰ ਮਹੀਨਾ ਸ਼ੁਰੂ ਹੋਣ ਦੀ ਕਗਾਰ ਤੇ ਹੈ। ਕੱਲ੍ਹ ਤੋਂ ਜਿਹੜੀ ਹੈ ਅਕਤੂਬਰ ਮਹੀਨੇ ਦੀ ਪਹਿਲੀ ਤਰੀਕ ਹੋ ਜਾਣੀ ਹੈ। ਪੈਨਸ਼ਨਾਂ ਪਾਉਣ ਦਾ ਕੰਮ ਵੀ ਕੱਲ੍ਹ ਤੋਂ ਪੰਜਾਬ ਸਰਕਾਰ ਸ਼ੁਰੂ ਕਰ ਸਕਦੀ ਹੈ। ਜਲਦ ਜਿਹੜੀਆਂ ਨੇ ਪੈਨਸ਼ਨਾਂ ਜਾਰੀ ਹੋਣਗੀਆਂ। ਸੋ ਜੋ ਅਪਡੇਟ ਨਵੀਆਂ ਆ ਰਹੀਆਂ ਨੇ, ਸਭ ਤੋਂ ਪਹਿਲਾਂ ਉਹ ਤੁਹਾਡੇ ਨਾਲ ਸਾਂਝੀ ਕਰਾਂਗੇ। ਕੱਲ੍ਹ Vidhansabha ਪੰਜਾਬ ਦਾ ਜੀ ਕੱਲ੍ਹ ਵਿਸ਼ੇਸ਼ ਜਿਹੜਾ ਸੈਸ਼ਨ ਜੋ ਮੁੱਖ ਮੰਤਰੀ ਪੰਜਾਬ ਵੱਲੋਂ ਸੱਦਿਆ ਗਿਆ ਸੀ, ਸੋ ਕੱਲ੍ਹ ਉਹਦੀ ਜਿਹੜੀ ਕਾਰਵਾਈ ਕੀ ਹੋਈ ਆ, ਉਹ 'ਚ ਕੋਈ ਫੈਸਲੇ ਲਏ ਗਏ ਨੇ, ਤੁਹਾਨੂੰ ਦੱਸਾਂਗੇ। Vidhansabha ਦੇ ਵਿੱਚ ਬੋਲਦਿਆਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੇ ਹੜ੍ਹ ਸੰਕਟ 'ਤੇ ਗੰਭੀਰ ਚਿੰਤਾ ਜਤਾਈ। ਉਹਨਾਂ ਕਿਹਾ ਕਿ ਸਪੀਕਰ ਸਾਹਿਬ, ਇਹ ਸੰਕਟ ਇਤਿਹਾਸਕ ਹੈ। ਉਹਨਾਂ ਨੇ ਨੌਜਵਾਨਾਂ ਅਤੇ NGOs, ਫੌਜ ਅਤੇ ਸਮੂਹ ਪਾਰਟੀਆਂ ਦੀ ਮਦਦ ਦਾ ਧੰਨਵਾਦ ਕੀਤਾ। ਮਾਨ ਨੇ ਦੱਸਿਆ ਕਿ 26 ਤੋਂ ਲੈ ਕੇ 75% ਫਸਲ ਨੁਕਸਾਨ 'ਤੇ 10,000 ਰੁਪਈਆ ਮੁਆਵਜ਼ਾ ਜਿਹੜਾ ਦਿੱਤਾ ਜਾਵੇਗਾ। 75 ਤੋਂ ਲੈ ਕੇ 100% ਜਿਹੜੇ ਖਰਾਬੇ 'ਤੇ ਜਿਹੜਾ ਆ 20,000 ਰੁਪਈਆ ਅਤੇ ਘਰਾਂ ਦੇ ਪੂਰੇ ਨੁਕਸਾਨ 'ਤੇ ਮੁਆਵਜ਼ੇ ਦਿੱਤੇ ਜਾਣਗੇ। ਡੀਲਿਸਟਿੰਗ ਵਾਸਤੇ 7200 ਰੁਪਈਆ ਪ੍ਰਤੀ ਏਕੜ ਦਾ ਐਲਾਨ ਵੀ ਇੱਥੇ ਕੀਤਾ ਗਿਆ। ਉਹਨਾਂ ਕਿਹਾ ਕਿ ਦੀਵਾਲੀ ਤੋਂ ਪਹਿਲਾਂ ਮੁਆਵਜ਼ਾ ਮਿਲੇਗਾ। ਤਿਉਹਾਰ ਦਾ ਦੀਵਾਲੀ ਦਾ, ਉਸ ਤੋਂ ਪਹਿਲਾਂ ਮੁਆਵਜ਼ਾ ਇਹਨਾਂ ਲੋਕਾਂ ਤੱਕ ਜਿਹੜਾ ਪਹੁੰਚਦਾ ਕੀਤਾ ਜਾਵੇਗਾ। ਇਸ ਦੇ ਨਾਲ ਹੀ CM ਮਾਨ ਨੇ ਕਿਹਾ ਕਿ ਰੁੜ੍ਹੀਆਂ ਜਾਂ ਫਿਰ ਖਤਮ ਹੋਈਆਂ ਜ਼ਮੀਨਾਂ ਲਈ 47,500 ਰੁਪਈਆ ਹੈਕਟੇਅਰ ਮੁਤਾਬਕ ਜਿਹੜਾ ਮੁਆਵਜ਼ਾ ਦਿੱਤਾ ਜਾਵੇਗਾ। ਕੇਂਦਰ ਤੋਂ 1600 ਕਰੋੜ ਰੁਪਈਏ ਦੀ ਰਾਹਤ 'ਤੇ ਨਿਰਾਸ਼ਾ ਜਤਾਉਂਦਿਆਂ 20,000 ਕਰੋੜ ਦੀ ਮੰਗ ਕੀਤੀ। ਉਹਨਾਂ ਕਿਹਾ ਕਿ ਜੇਕਰ ਕੇਂਦਰ ਨੇ ਪੰਜਾਬ ਨਾਲ ਧੋਖਾ ਕੀਤਾ, ਪ੍ਰਧਾਨ ਮੰਤਰੀ ਨਾਲ ਮੀਟਿੰਗ ਨਹੀਂ ਦਿੱਤੀ। ਤੋਂ ਅੱਗੇ ਸੋ ਇਹ ਸਾਰੇ ਫੈਸਲੇ ਜਿਹੜੇ ਕੱਲ੍ਹ ਕਹਿ ਸਕਦੇ ਹਾਂ Vidhansabha ਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਵੱਲੋਂ ਜਿਹੜੇ ਕਹਿ ਸਕਦੇ ਹਾਂ ਉੱਥੇ ਬੋਲਦਿਆਂ ਉਹਨਾਂ ਨੇ ਸੰਬੋਧਨ ਕੀਤਾ। ਸੋ ਆਪਾਂ ਅੱਗੇ ਵਧਾਂਗੇ ਜੀ। ਸੋ ਅੱਜ ਤਰੀਕ ਹੈ ਜੀ 30 ਸਤੰਬਰ, ਜਦੋਂ ਅਸੀਂ ਇਹ ਵੀਡੀਓ ਬਣਾ ਰਹੇ ਹਾਂ ਸਵੇਰ ਦੇ 9 ਵੱਜ ਰਹੇ ਨੇ। ਸਭ ਤੋਂ ਪਹਿਲਾਂ ਤੁਹਾਨੂੰ ਅਸੀਂ ਇਹ ਦੱਸ ਦਈਏ, ਕੱਲ੍ਹ ਤੋਂ ਅਸੀਂ 1 ਅਕਤੂਬਰ ਤੋਂ ਸਵੇਰੇ ਸ਼ਾਮ ਵੀਡੀਓ ਲੈ ਕੇ ਆਇਆ ਕਰਾਂਗੇ। ਕੱਲ੍ਹ ਤੋਂ ਸਵੇਰੇ ਪੈਨਸ਼ਨਾਂ ਪੈਂਦੀਆਂ ਨੇ, ਦੁਪਹਿਰੇ ਪੈਂਦੀਆਂ ਨੇ, ਸ਼ਾਮ ਨੂੰ ਪੈਂਦੀਆਂ ਨੇ, ਤੁਹਾਨੂੰ ਲਾਈਵ ਆ ਕੇ ਦੱਸਿਆ ਕਰਾਂਗੇ। ਜੇਕਰ ਤੁਸੀਂ ਚਾਹੁੰਦੇ ਆ ਕਿ ਇੱਕ ਵਾਰੀ ਅਪਡੇਟ ਦਈਏ ਤਾਂ ਵੀ ਤੁਸੀਂ ਇਸ ਵੀਡੀਓ 'ਤੇ ਮੈਸੇਜ ਕਰਨਾ, ਸਾਨੂੰ ਕਮੈਂਟ ਕਰਨਾ। ਜੇਕਰ ਤੁਸੀਂ ਚਾਹੁੰਦੇ ਆ ਸਵੇਰੇ ਸ਼ਾਮ ਦੋਨੋਂ ਟਾਈਮ ਅਪਡੇਟ ਦਈਏ ਤਾਂ ਵੀ ਤੁਸੀਂ ਇੱਥੇ ਕਮੈਂਟ ਕਰਨਾ। ਤੁਹਾਡੇ ਕਮੈਂਟ 'ਤੇ ਅਸੀਂ ਵੀਡੀਓ ਜਿਹੜੀਆਂ ਉਸੇ ਮੁਤਾਬਕ ਲੈ ਕੇ ਆਇਆ ਕਰਾਂਗੇ। ਕੱਲ੍ਹ ਤੋਂ ਤੁਹਾਡੀ ਪੈਨਸ਼ਨਾਂ ਦਾ ਕੰਮ ਸ਼ੁਰੂ ਹੋ ਜਾਣਾ, ਭਾਵੇਂ ਹੈਂਡੀਕੈਪ ਪੈਨਸ਼ਨ ਹੈ, budhapapension ਹੈ, ਵਿਧਵਾ ਪੈਨਸ਼ਨ ਹੈ ਭੈਣਾਂ ਦੀ ਸਾਡੀ, ਅਤੇ 1500 ਰੁਪਈਆ ਜਾਂ ਜਿਹੜੀ ਪੈਨਸ਼ਨ ਆਵੇਗੀ। 2500 ਦੀ ਅੱਜ ਤੱਕ ਯਾਨੀ 30 ਸਤੰਬਰ ਤੱਕ ਹਾਲੇ ਕੋਈ ਸਰਕੂਲਰ, ਕੋਈ ਅਪਡੇਟ ਨਹੀਂ ਹੈ ਅਤੇ 2500 ਦਾ ਹਾਲੇ ਕੋਈ ਇੱਦਾਂ ਦਾ ਕੋਈ ਬਿਆਨ ਜਾਂ ਫਿਰ ਕੋਈ ਐਲਾਨ ਨਹੀਂ ਹੈ। 1500 ਰੁਪਈਆ ਆਉਣੀ ਹੈ ਜੀ ਅਤੇ ਕੱਲ੍ਹ ਤੋਂ ਕੰਮ ਇਹ ਸ਼ੁਰੂ ਹੋ ਸਕਦਾ, 3-4 ਤਰੀਕਾਂ ਤੋਂ ਹੋ ਸਕਦਾ ਪੈਨਸ਼ਨਾਂ ਦਾ ਕੰਮ ਜਿਹੜਾ ਨੇਪਰੇ ਚੜ੍ਹ ਜੇ ਅਤੇ ਇੱਕ ਦੋ ਜ਼ਿਲ੍ਹਿਆਂ ਦੇ ਵਿੱਚ ਪੈਨਸ਼ਨਾਂ ਜਾਰੀ ਵੀ ਹੋ ਜਾਣ 3-4 ਤਰੀਕਾਂ ਤੋਂ। ਸੋ ਅੱਗੇ ਤਾਂ ਫਿਰ ਪੈਨਸ਼ਨਾਂ ਪੈਣੀਆਂ ਹੀ ਪੈਣੀਆਂ ਨੇ ਕਿ ਤਿਉਹਾਰ ਦਾ ਸੀਜ਼ਨ ਹੈ ਅਤੇ ਪੈਨਸ਼ਨਾਂ ਜਲਦ ਜਾਰੀ ਹੋਣ ਦੀ ਉਮੀਦ ਹੈਗੀ ਹੈ। ਸੋ ਅਸੀਂ ਕੱਲ੍ਹ ਲਾਈਵ ਆਇਆ ਕਰਾਂਗੇ ਜੀ ਅਤੇ ਤੁਸੀਂ ਸਾਨੂੰ ਇਸ ਚੈਨਲ 'ਤੇ ਜਿਹੜਾ ਆ ਤੁਸੀਂ ਸਬਸਕ੍ਰਾਈਬ ਕਰਕੇ ਰੱਖੋ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਜਿਹੜੇ ਸਾਡੇ ਸਰੋਤੇ ਨੇ, ਜਿਹੜੇ ਖਾਸ ਕਰ ਪੈਨਸ਼ਨ ਧਾਰਕ ਨੇ, ਭਾਵੇਂ ਉਹ ਬਜ਼ੁਰਗ ਨੇ, ਭਾਵੇਂ ਉਹ ਹੈਂਡੀਕੈਪ ਪੈਨਸ਼ਨ ਧਾਰਕ ਨੇ, ਭੈਣ ਭਰਾ ਨੇ ਸਾਡੇ, ਸਾਡੀਆਂ ਭੈਣਾਂ ਨੇ ਜਿਨ੍ਹਾਂ ਦੀਆਂ ਵਿਧਵਾ ਪੈਨਸ਼ਨਾਂ ਲੱਗੀਆਂ ਨੇ, ਉਹਨਾਂ ਤੱਕ ਇਹ ਵੀਡੀਓ ਸਾਡੀਆਂ ਜਾਣ ਤਾਂ ਕਿ ਉਹਨਾਂ ਨੂੰ ਪਤਾ ਲੱਗ ਸਕੇ ਪੈਨਸ਼ਨਾਂ ਕਿਹੜੇ ਜ਼ਿਲ੍ਹਿਆਂ ਦੇ ਵਿੱਚ ਆ ਚੁੱਕੀਆਂ ਨੇ। ਸੋ ਇੰਨੇ ਕੁ ਬੇਨਤੀ ਕਰਦਾ ਹੋਇਆ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮਿਲਦੇ ਹਾਂ ਕੱਲ੍ਹ ਲਾਈਵ ਦੇ ਵਿੱਚ। ਧੰਨਵਾਦ।